ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mode Look Boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ 42 bust size body measurement ਦੇ ਹਿਸਾਬ ਦੇ ਨਾਲ ਤੀਰਾ, ਮੋਢੇ ਦੀ ਕਾਟ ਤੇ ਡਾਟਸ ਲਗਾਣੇ ਦੱਸਾਂਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ ਦੇਖੋ, ਬੋਡੀ ਮੇਜ਼ਰਮੈਂਟ ਦੇ ਹਿਸਾਬ ਦੇ ਨਾਲ ਲੈਂਥ ਜਿੰਨੀ ਰੱਖਣੀ ਹੈ, ਵਿਡਥ ਜਿੰਨੀ ਰੱਖਣੀ ਹੈ, ਉਹਦੇ ਹਿਸਾਬ ਨਾਲ ਮੈਂ ਸ਼ਰਟ ਦੇ ਦੋਨੋਂ ਪੱਲੇ ਲਾਏ ਹੋਏ ਆ, ਬੈਕ ਪੱਲਾ ਤੇ ਫਰੰਟ ਪੱਲਾ, ਠੀਕ ਹੈ। ਗਲਾ ਬਣਿਆ ਹੋਇਆ ਆ ਇਸ ਤਰ੍ਹਾਂ, ਗਲੇ ਦਾ ਪੈਟਰਨ ਜਿਹੜਾ ਹੈਗਾ ਬਣਿਆ ਹੋਇਆ ਹੈ ਸੂਟ ਤੇ, ਉਹਦੇ ਹਿਸਾਬ ਨਾਲ ਸੈਂਟਰ ਕਰਕੇ ਮੈਂ ਮਾਰਕਿੰਗ ਜਿਹੜੀ ਹੈਗੀ ਆ ਉਹ ਸ਼ਰਟ ਦੀ ਕੀਤੀ ਹੋਈ ਹੈ। ਤੇ ਮੈਂ ਤੁਹਾਨੂੰ ਦੱਸਦੀ ਆ ਹੁਣ ਦੇਖੋ, 42 ਰਾਉਂਡ ਦੇ ਵਿੱਚ ਬਸਟ ਸਾਈਜ਼ ਦਾ ਨਾਪ ਹੈ 42। ਆਪਾਂ 2 ਇੰਚ ਦੇ ਵਿੱਚ ਲੂਜ਼ਿੰਗ ਐਡ ਕਰਨੀ ਹੈ। 42 ਦੇ ਵਿੱਚ 2 ਇੰਚ ਪਲੱਸ ਕਰੇ, 44 ਆ ਗਿਆ। 44 ਦੇ ਹਿਸਾਬ ਦੇ ਨਾਲ, ਬਸਟ ਸਾਈਜ਼ ਦੇ ਹਿਸਾਬ ਦੇ ਨਾਲ ਇਹ ਸਾਰੀ ਜਿਹੜੀ ਮਾਰਕਿੰਗ ਕੀਤੀ ਹੋਈ ਹੈ। ਹੁਣ ਇਸ ਸਾਈਜ਼ ਦੇ ਵਿੱਚ ਵੀ ਕਈ ਤਰ੍ਹਾਂ ਨਾਲ ਮਾਰਕਿੰਗ ਹੁੰਦੀ ਹੈ। ਇਹਦਾ ਜਿਹੜਾ ਬੈਕ ਨੈਕ ਬਣਾਉਣਾ ਹੈਗਾ ਮੈਂ ਉਹ 7.5 ਇੰਚ ਬਣਾਉਣਾ ਹੈਗਾ ਡੀਪ, ਠੀਕ ਹੈ, 7.5 ਇੰਚ ਡੀਪ ਬਣਾਉਣਾ ਆ। ਤੇ ਹੁਣ ਦੇਖੋ, ਇਸ ਮੇਜ਼ਰਮੈਂਟ ਦੇ ਵਿੱਚ ਜਿਹੜੀ ਅਲੱਗ ਹੈਗਾ ਕੀ ਹੈ, ਨਾਰਮਲ ਸਾਈਜ਼ਸ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਹੈ ਕਈਆਂ ਦੀ ਬੋਡੀ ਸ਼ੇਪ ਜਿਹੜੀ ਹੈਗੀ ਆ, ਮਤਲਬ ਆਪਣੀ ਆਪਣੀ ਸਭ ਦਾ ਅਲੱਗ-ਅਲੱਗ ਸਾਈਜ਼ ਹੁੰਦਾ ਹੈਗਾ। ਕਈਆਂ ਦਾ ਜਿਹੜਾ ਉੱਪਰੋਂ ਤੀਰੇ ਦਾ ਸਾਈਜ਼ ਹੈਗਾ ਆ ਉਹ ਬਹੁਤ ਚੌੜਾਈ 'ਚ ਹੁੰਦਾ ਹੈ, ਠੀਕ ਹੈ, ਤੀਰਾ ਵੀ ਭਾਰਾ ਹੁੰਦਾ ਆ ਤੇ ਉੱਪਰੋਂ ਬਾਹਾਂ ਦੇ ਉੱਪਰ ਵਾਲਾ ਜਿਹੜਾ ਹੁੰਦਾ ਹੈਗਾ, ਠੀਕ ਹੈ, ਬਾਹਾਂ ਤੋਂ ਕੂਹਣੀ ਤੋਂ ਉੱਪਰਲੀਆਂ ਬਾਹਾਂ ਹੁੰਦੀਆਂ ਉੱਥੋਂ ਵੀ ਭਾਰਾ ਹੁੰਦਾ ਹੈਗਾ, ਬਾਹਾਂ ਭਾਰੀਆਂ ਹੁੰਦੀਆਂ ਆ। ਉਹਦੇ ਹਿਸਾਬ ਦੇ ਨਾਲ ਜਿਹੜਾ ਸਾਨੂੰ ਮੋਢਾ ਆ ਉਹ ਵੀ ਵੱਡਾ ਰੱਖਣਾ ਪੈਂਦਾ ਆ ਤੇ ਤੀਰੇ ਦੀ ਚੌੜਾਈ ਜ਼ਿਆਦਾ ਹੋਣੇ ਕਰਕੇ, ਭਾਰਾ ਹੋਣੇ ਕਰਕੇ ਤੀਰਾ, ਤੇ ਇੱਥੋਂ ਵੀ ਸਾਨੂੰ ਇਹ ਜ਼ਿਆਦਾ ਰੱਖਣਾ ਪੈਂਦਾ ਹੈ, ਠੀਕ ਹੈ। ਹੁਣ ਦੇਖੋ, ਜੇ ਇਹੀ ਸੂਟ ਨਾਰਮਲ ਸਾਈਜ਼ਸ ਦੇ ਵਿੱਚ ਹੁੰਦਾ, ਨਾਰਮਲ ਸਾਈਜ਼ ਦੇ ਵਿੱਚ, ਠੀਕ ਹੈ, ਤਾਂ ਫਿਰ ਜਿਹੜਾ ਮੈਂ ਇਹਦਾ ਤੀਰੇ ਦੀ ਕਟਿੰਗ ਕਰਨੀ ਸੀਗੀ ਉਹ 6.5 ਇੰਚ ਤੇ ਮੋਢੇ ਦੀ ਕਟਿੰਗ ਕਰਨੀ ਸੀ 7.5 ਇੰਚ। ਬਟ ਇਹਦੇ ਤੀਰੇ ਦੀ ਚੌੜਾਈ ਜ਼ਿਆਦਾ ਆ ਫੁੱਲ ਬੋਡੀ ਦੇ ਨਾਲੋਂ, ਠੀਕ ਹੈ, ਤੇ ਕੂਹਣੀ ਤੋਂ ਉੱਪਰਲਾ ਬਾਹਾਂ ਦਾ ਜਿਹੜਾ ਸਾਈਜ਼ ਹੈ ਉਹ ਵੀ ਜ਼ਿਆਦਾ ਹੈ, ਮੋਢਾ ਇਹਦਾ ਥੋੜਾ ਵੱਡਾ ਰੱਖਣਾ ਪੈਂਦਾ ਆ, ਠੀਕ ਹੈ ਜੀ। ਤੇ ਹੁਣ ਦੇਖੋ, ਇਹਦਾ ਮੈਂ 6.75 ਮੋਢਾ ਲਿਆ ਆ, 6.75 ਮੋਢਾ ਲਿਆ ਆ ਤੇ 7.75 ਤੀਰਾ ਲਿਆ ਆ ਤੇ 7.75 ਮੋਢਾ ਲਿਆ ਆ, ਠੀਕ ਹੈ। ਜੇ ਵੈਸੇ ਹੁੰਦਾ ਤਾਂ ਫਿਰ ਮੈਂ ਥੋੜਾ ਇਹ ਘੱਟ ਰੱਖਣਾ ਸੀ। ਤੇ ਹੁਣ ਦੇਖੋ, ਜਿਹੜੀ ਇਹਦੀ ਫਰੰਟ ਦੀ ਕੱਟ ਹੈ ਉਹ ਤਾਂ ਆਪਾਂ ਪੌਣੇ ਤੇ ਹੀ ਪਾਈ ਹੈ। ਮੈਂ ਇੱਥੋਂ 6.75 ਲਿਆ ਸੀ, ਇੱਥੋਂ ਪਰ 6.5 ਹੀ ਰੱਖਣਾ ਇਹਨੂੰ, ਇੱਥੋਂ 6.75 ਨਹੀਂ ਕਰਨਾ ਹੈਗਾ, ਨਹੀਂ ਤਾਂ ਫਿਰ ਇੱਥੇ ਬਹੁਤ ਫੁਲਾਵਟ ਆਉਣ ਲੱਗ ਜਾਏਗੀ ਇਸ ਜਗ੍ਹਾ ਤੇ। ਤੇ ਹੁਣ ਦੇਖੋ, ਜਿਹੜਾ ਬੈਕ ਦੀ ਕਾਟ ਹੈ ਇਹ ਮੈਂ ਇਹਦੀ 2 ਇੰਚ ਤੇ ਪਾਈ ਹੈ। 2 ਇੰਚ ਤੇ ਸਿਰਫ ਇਸ ਕਰਕੇ ਪਾਈ ਹੈ ਕਿਉਂਕਿ ਇਹਦਾ ਗਰਦਨ ਦੇ ਨੀਚੇ ਬੈਕ ਸਾਈਡ ਤੇ ਉਹ ਚੀਜ਼ ਭਾਰੀ ਹੈ, ਇਸ ਕਰਕੇ। ਅਗਰ ਜੇ ਨਾਰਮਲ ਸਾਈਜ਼ ਦੇ ਵਿੱਚ ਹੋਵੇ, ਬੋਡੀ ਮੇਜ਼ਰਮੈਂਟ ਦੇ ਹਿਸਾਬ ਦੇ ਨਾਲ ਨਾਰਮਲ ਸਾਈਜ਼ ਹੋਵੇ ਉੱਪਰ ਤੀਰਾ, ਤਾਂ ਫਿਰ ਆਪਾਂ ਜਿਹੜੀ ਹੈਗੀ ਹੈ ਇਹ ਥੋੜੀ ਘੱਟ ਕਰਨੀ ਹੈ। ਤੇ ਇੱਥੇ 7.5 ਡੀਪ ਹੋਣ ਦੇ ਕਰਕੇ ਆਪਾਂ ਜਿਹੜਾ ਇਹ ਕਾਟ ਹੈ ਇਹਨੂੰ 1.5 ਇੰਚ ਤੱਕ ਵੀ ਕਰ ਸਕਦੇ ਹਾਂ, ਥੋੜੀ ਹੋਰ ਡੀਪ ਵੀ ਕਰ ਸਕਦੇ ਹਾਂ ਇਸ ਕਾਟ ਨੂੰ, ਠੀਕ ਹੈ। ਤੇ ਹੁਣ ਪਰ ਮੈਂ ਇੰਨੀ ਹੀ ਰੱਖਣੀ ਹੈ ਕਿਉਂਕਿ ਉਹਨਾਂ ਦੇ ਸਰੀਰ ਦੀ ਜਿਹੜੀ ਉੱਪਰੋਂ ਚੌੜਾਈ ਹੈ ਤੇ ਹੈਵੀਪਨ ਹੈ ਉਹ ਜ਼ਿਆਦਾ ਆ ਬਾਕੀ ਬੋਡੀ ਮੇਜ਼ਰਮੈਂਟ ਦੇ ਨਾਲੋਂ, ਠੀਕ ਹੈ। ਤੇ ਹੁਣ ਦੇਖੋ, ਇਹਨਾਂ ਦਾ ਮੈਂ 14.5 ਇੰਚ ਤੇ ਕਮਰ ਰੱਖੀ ਹੈ ਤੇ ਜਿਹੜੀ ਸਾਈਡ ਸੀਨ ਹੈ ਉਹ 15 ਇੰਚ ਆਪਾਂ ਰੈਡੀ ਕਰਨੀ ਹੈ। ਮੈਂ ਇਹ 16 ਇੰਚ ਤੇ ਮਾਰਕਿੰਗ ਕੀਤੀ ਹੈ ਇਸ ਤਰ੍ਹਾਂ। ਬਸਟ ਸਾਈਜ਼ ਹੈਗਾ ਆ 11 ਇੰਚ ਤੇ ਮੈਂ ਮਾਰਕਿੰਗ ਕੀਤੀ ਹੈ, ਠੀਕ ਹੈ, 44 ਦਾ ਚੌਥਾ ਹਿੱਸਾ। ਤੇ ਜਿਹੜਾ ਇੱਥੇ ਹੈਗਾ 19 ਇੰਚ ਆਪਾਂ ਰੈਡੀ ਕਰਨਾ ਹੈਗਾ ਆ, ਤੇ ਫਿਰ ਮੈਂ ਅੱਧਾ ਇੰਚ ਐਕਸਟਰਾ ਰੱਖਿਆ ਆ ਉਹ। ਤੇ ਫਿਰ ਮੈਂ ਦੇਖੋ 10 ਇੰਚ ਤੇ ਇਹ ਮਾਰਕਿੰਗ ਕੀਤੀ ਹੈ ਤੇ ਜਿਹੜੀ ਹਿੱਪ ਹੈ ਉਹ 23.5 ਇੰਚ ਤੇ ਆ ਰਿਹਾ, 11.75 ਇੰਚ ਤੇ ਮੈਂ ਉੱਥੇ ਮਾਰਕਿੰਗ ਕਰ ਲਈ ਹੈ। ਹੁਣ ਇਸ ਸਾਈਜ਼ ਦੇ ਵਿੱਚ ਦੇਖੋ, ਜਿਹੜੀ ਸਾਡੀ ਅਪਰ ਬਸਟ ਦੀ ਮਾਰਕਿੰਗ ਆ ਰਹੀ ਹੈ ਉਹ ਇੱਥੇ 3.25, 3.5 ਇੰਚ ਨੀਚੇ ਆ ਰਹੀ ਹੈ ਕਿਉਂਕਿ ਬਸਟ ਸਾਈਜ਼ ਹੈਵੀ ਹੈ ਤੇ ਇਹ ਹੈਗੀ 11 ਇੰਚ ਤੇ। ਆਪਾਂ ਜਿਹੜੀ pleats ki marking ਕਰਨੀ ਹੈ ਇਹ ਤੋਂ ਅੱਧਾ ਪੌਣਾ ਇੰਚ ਜਾਂ 1 ਇੰਚ ਨੀਚੇ ਕਰਨੀ ਹੈ, ਇਸ ਲਈ ਮੈਂ ਜਿਹੜੀ pleats ਦੀ ਮਾਰਕਿੰਗ ਕੀਤੀ ਹੈ ਉਹ 12 ਇੰਚ ਤੇ ਕੀਤੀ ਹੈ, ਠੀਕ ਹੈ। 12 ਇੰਚ ਤੇ ਮਾਰਕਿੰਗ ਕੀਤੀ ਹੈ ਤੇ 7 ਇੰਚ ਦੀ ਸਾਡੀ ਇਹ ਪਲੇਟ ਹੈ। ਇਹਦੀ ਜਿਹੜੀ ਚੌੜਾਈ ਹੈ, ਕਿਉਂਕਿ ਬੋਡੀ ਸ਼ੇਪ ਜਿਹੜੀ ਆ ਉਹ ਚੌੜਾਈ ਦੇ ਵਿੱਚ ਜ਼ਿਆਦਾ ਆ, ਤੇ ਫਿਰ ਮੈਂ 4 ਇੰਚ ਗੈਪ ਰੱਖਿਆ ਆ, ਠੀਕ ਹੈ, ਜੋ ਖੁੱਲ੍ਹ ਕੇ 8 ਇੰਚ ਹੋ ਜਾਵੇਗਾ। ਤੇ ਫਿਰ ਮਾਰਕਿੰਗ ਉਹੀ, ਜਿਹੜੀ ਇਹ ਵਾਲੀ ਨੋਕ ਹੈ ਇਹਦੇ ਵਿੱਚੋਂ ਲੰਘਦੇ ਹੋਏ ਆਪਾਂ ਇਸ ਪਲੇਟ ਤੱਕ ਸਿੱਧਾ ਰੱਖਣਾ ਹੈ ਫੀਤਾ ਤੇ ਆਪਾਂ ਇੱਥੇ 2.5 ਇੰਚ ਦਾ ਗੈਪ ਪਾ ਕੇ ਮਾਰਕਿੰਗ ਕਰ ਦੇਣੀ ਹੈ। ਤੇ ਇਸੇ ਤਰ੍ਹਾਂ ਕਮਰ ਚੋਂ ਲੰਘਦਾ ਹੋਇਆ ਫਿਰ ਆਪਾਂ ਇੱਥੇ ਲੈ ਕੇ ਆਣੀ ਹੈ, ਭਾਵੇਂ ਇਹ ਤੋਂ ਹਾਫ ਇੰਚ ਉੱਪਰ ਰੱਖ ਕੇ ਆਪਾਂ ਇਸ ਤਰ੍ਹਾਂ ਮਾਰਕਿੰਗ ਕਰ ਦਈਏ। 12 ਤੇ ਲਗਾਇਆ ਆ, 11.5 ਇੰਚ ਤੇ ਇੱਕ ਡੋਟ ਲਗਾ ਲਓ, ਉੱਥੋਂ ਸਿੱਧਾ ਫੀਤਾ ਰੱਖ ਕੇ ਇਸ ਤਰ੍ਹਾਂ ਮਾਰਕਿੰਗ, ਠੀਕ ਹੈ। 2.5 ਇੰਚ ਦਾ ਗੈਪ ਪਾ ਕੇ ਇਹ ਵਾਲੀ ਪਲੇਟ ਦੀ ਮਾਰਕਿੰਗ ਹੋ ਗਈ। ਹੁਣ ਦੇਖੋ, ਜੇ ਇਸੀ ਮੇਜ਼ਰਮੈਂਟ ਦੇ ਵਿੱਚ ਛੋਟਾ ਗਲਾ ਹੁੰਦਾ, 6 ਇੰਚ ਹੁੰਦਾ ਜਾਂ 5 ਇੰਚ ਹੁੰਦਾ, ਠੀਕ ਹੈ, ਉਹਦੇ ਹਿਸਾਬ ਦੇ ਨਾਲ ਜਿਹੜੀ ਇਹ ਵਾਲੀ ਕਾਟ ਹੈ ਬੈਕ ਦੀ, ਫਰੰਟ ਇੱਥੇ ਰਹਿਣੀ ਸੀ, ਬੈਕ ਦੀ ਕਾਟ ਜਿਹੜੀ ਹੈਗੀ ਆ ਉਹ ਘਟਦੀ ਜਾਣੀ ਸੀ ਇਸ ਤਰ੍ਹਾਂ, ਠੀਕ ਹੈ। ਉਹ ਇਸ ਤਰ੍ਹਾਂ ਜਿਸ ਵੀ ਹਿਸਾਬ ਦੇ ਨਾਲ ਗਲਾ ਬਣਨਾ ਸੀ ਇਸ ਤਰ੍ਹਾਂ ਜਿਹੜੀ ਇਹ ਕਾਟ ਹੈ ਉਹ ਘਟਦੀ ਜਾਣੀ ਸੀਗੀ, ਸਿੱਧੀ ਹੁੰਦੀ ਜਾਣੀ ਸੀ। ਪਰ ਜੇ ਫਿਰ ਆਪਾਂ ਗਲਾ ਛੋਟਾ ਹੁੰਦਾ ਔਰ ਇਹ ਕਾਟ ਜਿਹੜੀ ਹੈਗੀ ਹੈ ਇਹ ਘਟਦੀ ਜਾਂਦੀ, ਸਿੱਧੀ ਹੁੰਦੀ ਜਾਂਦੀ, ਤਾਂ ਫਿਰ ਕੀ ਹੋਣਾ ਸੀ, ਬੈਕ ਦਾ ਮੋਢੇ ਦਾ ਜਿਹੜਾ ਉਹ ਸਾਈਜ਼ ਆ ਉਹ ਛੋਟਾ ਹੋ ਜਾਣਾ ਸੀ ਤੇ ਫਰੰਟ ਆਪਾਂ ਡੀਪ ਕਾਟ ਪਾਈ ਉਹ ਇਹ ਬਹੁਤ ਵੱਡਾ ਹੋ ਜਾਣਾ ਸੀ। ਫਿਰ ਜਿਹੜਾ ਸਾਡਾ ਗਲਾ ਆ ਇਹ ਉੱਪਰ ਚੱਕ ਹੋਣ ਲੱਗ ਪੈਣਾ ਸੀ। ਅਗਰ ਸਾਡਾ ਗਲਾ ਛੋਟਾ ਆ, ਆਪਾਂ ਜਿਹੜੀ ਇਹ ਕਾਟ ਹੈ ਉਹ ਬਹੁਤੀ ਨਹੀਂ ਦਿੱਤੀ ਹੋਈ, ਤਾਂ ਫਿਰ ਆਪਾਂ ਜਿਹੜੀ ਸੂਟ ਦੀ ਕਟਿੰਗ ਹੈ ਉਹ ਬੈਕ ਪੱਲਾ ਆਪਾਂ 1.5 ਇੰਚ ਆਪਾਂ ਉੱਪਰ ਚੱਕ ਕੇ ਹੀ ਰੱਖਣਾ ਹੈ, ਠੀਕ ਹੈ। ਜਿਸ ਤਰ੍ਹਾਂ ਆਪਾਂ ਬਿਨਾਂ ਪਲੇਟਸ ਤੋਂ ਸੂਟ ਦੀ ਕਟਿੰਗ ਕਰਦੇ ਹਾਂ ਉਸ ਸਾਈਜ਼ ਦੇ ਵਿੱਚ ਆਪਾਂ 1 ਇੰਚ ਜਿਹੜਾ ਆਪਣਾ ਪੱਲਾ ਹੈ ਬੈਕ ਦਾ ਇਹ ਉੱਚਾ ਚੱਕ ਕੇ ਰੱਖਣਾ ਹੈ। ਪਰ ਮੇਰਾ ਹੁਣ ਇਹ ਬੈਕ ਨੈਕ ਡੀਪ ਹੈ, ਇਸ ਲਈ ਮੈਂ ਕਾਟ ਡੂੰਘੀ ਪਾਈ ਹੋਈ ਹੈ, ਤਾਂ ਫਿਰ ਜਿਹੜਾ ਮੋਹਰਲੀ ਕਾਟ ਔਰ ਪਿਛਲੀ ਕਾਟ ਦਾ ਬਹੁਤਾ ਫਰਕ ਨਹੀਂ ਪਊਗਾ ਵੱਡੀ ਛੋਟੀ ਹੋਣ ਦਾ।
ਕਿਉਂਕਿ ਇੱਥੇ ਇਹਨੇ ਪਲੇਟ ਦੇ ਨਾਲ ਵੀ ਇਕੱਠੀ ਹੋ ਜਾਣਾ ਹੈ। ਤੇ ਜਦੋਂ ਆਪਾਂ ਸਟਿਚ ਕਰਨਾ ਹੈ ਸੂਟ ਨੂੰ, ਬਾਅਦ ਵਿੱਚ ਫਰੰਟ ਪੱਲੇ ਦੇ ਨਾਲ ਬੈਕ ਪੱਲਾ ਅਟੈਚ ਕਰਨਾ ਹੈ, ਇੱਥੋਂ ਆਪਾਂ ਅੱਧਾ ਇੰਚ ਨੀਚੇ ਰੱਖ ਕੇ ਜੋੜਨਾ ਹੈ। ਫਿਰ ਇਹ ਬੈਕ ਦਾ ਪੱਲਾ ਅੱਧਾ ਇੰਚ ਉੱਪਰ ਚੱਕ ਦੇਣਾ, ਅੱਧਾ ਇੰਚ ਨੀਚੇ ਰੱਖ ਕੇ ਜੋੜਨਾ ਇਹ, ਜਿਹਦੇ ਨਾਲ ਜਿਹੜਾ ਸਾਡਾ ਇਹ ਮੋਢਾ ਹੈਗਾ ਆ ਇਹ ਬਿਲਕੁਲ ਬਰਾਬਰ ਆਵੇਗਾ ਤੇ ਸੂਟ ਦਾ ਜਿਹੜਾ ਗਲਾ ਹੈਗਾ, ਉਹ ਪਲੇਟਸ ਹੈਗੀਆਂ, ਗਲਾ ਹੈਗਾ, ਇਹ ਉੱਪਰ ਨਹੀਂ ਚੱਕ ਹੋਵੇਗਾ। ਮੈਨੂੰ ਉਮੀਦ ਹੈ ਕਿ ਮੈਂ ਜਿੰਨਾ ਕੁ ਦੱਸਿਆ ਹੈ ਤੁਹਾਡੇ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਸਮਝ ਵਿੱਚ ਆਈ ਹੈ, ਵਧੀਆ ਲੱਗੀ ਹੈ, ਤਾਂ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਫਰੈਂਡਸ ਤੇ ਫੈਮਿਲੀ ਮੈਂਬਰਸ ਦੇ ਨਾਲ। ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।